ਇਨ ਸਾਊਥ ਕੋਰੀਆ ਨਾ ਹੈ ਹਾਂਜੀ ਕੋਰੀਆ ਨੇ ਮੈਂ ਬਸ ਫੋਨ ਤੋਂ ਦੇਖ ਕੇ ਹੀ ਸਿੱਖੀ ਇਦਾਂ ਹੀ ਸਿੱਖੀ ਉਹਨੇ ਕਹਿੰਦਾ ਰਹਿ ਵੀ ਬੇਟਾ ਤੂੰ ਪੰਜਾਬੀ ਸਿੱਖਦੀ ਦੀ ਆ ਕੋਰੀਆ ਭਾਸ਼ਾ ਸਿੱਖ ਲਈ ਆ ਕਿ ਜੰ ਕਿਸੇ ਬ੍ਰਦਰ ਦਾ ਜਿਹਾ ਅਹਿਸਾਸ ਕੀਤਾ ਹਾਂਜੀ ਮੇਰੇ ਇੱਕ ਬ੍ਰਦਰ ਆ ਉਹਨਾਂ ਉਹ ਬਹੁਤ ਐਕਸਾਈਟ ਐਕਸਾਈਟ ਹੋ ਜਾਂਦੇ ਸੀ ਜਦੋਂ ਮਤਲਬ ਜਦੋਂ ਉਹਨਾਂ ਨੇ ਪਹਿਲੀ ਵਾਰ ਮਤਲਬ ਮੈਂ ਗੌਂਡੀ ਸੀ ਜਦੋਂ ਉਹਨਾਂ ਨੇ ਸੁਣਿਆ ਤਾਂ ਉਹ ਬਹੁਤ ਐਕਸਾਈਟਡ ਹੋ ਗਏ ਸੀ ਉਹ ਉਹਨਾਂ ਨੇ ਫੋਨ ਮਤਲਬ ਵੀਡੀਓ ਬਣਾਉਣ ਲੱਪੇਂਦੇ ਸੀ ਮੇਰੇ ਰਣਵਾੜ ਦੇ ਕਹਿੰਦੇ ਹੁਣ ਕਹਿੰਦਾ ਵੀ ਇਹ ਬੁਟਾ ਆਈ ਦੀ ਭਾਸ਼ਾ ਉਹ ਕੀ ਬੋਲਦੀ ਹੈ ਮੰਮੀ ਪਾਪਾ ਨੂੰ ਤਾਂ ਕਹਿੰਦੇ ਹੁਣ ਬੇਟੀ ਇਹ ਕਿਹੜੀ ਭਾਸ਼ਾ ਬੋਲਦੀ ਹੈ ਹਾਂਜੀ ਮੰਮੀ ਨੂੰ ਇੱਕ ਦੋ ਵਾਰ ਮਤਲਬ ਕੀ ਆਇਆ ਇੱਕ ਦੋ ਵਾਰੀ ਮਤਲਬ ਕਿਆ ਸੀਗਾ ਦੂਰ ਗਵੰਡਿਆ ਨਹੀਂ ਇੱਕ ਵਾਰ ਮੇਰੀ ਕਾਕਾ ਜੀ ਨੇ ਸ਼ਿਕਾਇਤ ਆਈ ਸੀ ਕਿ ਸਾਹ ਪਰ ਨੂੰ ਸੋਣਾ ਹੁੰਦਾ ਤੇ ਤੁਸੀਂ ਇੱਦਾਂ ਵਾਲਾ ਸ਼ੋਰ ਹੁੰਦਾ ਫਿਰ ਉਹਦੋਂ ਮੈਂ ਅੰਦਰ ਹੀ ਮਤਲਬ ਤਾਂ ਗੱਲ ਲੱਭੀ ਸੀ ਆਮ ਜੇ ਮਾ ਹੁੰਦਾ ਚ ਲੁਕਿੰਗ ਫਰਸਟ ਟਾਉਨ ਨਾ ਅੱਛਾ ਹੋਵੇ ਇੰਦਰ ਹੁੰਦਾ ਇਸ ਤੇ ਫੋਰ ਦਿਸ ਲਿਖਾ ਸਿੰਗਲ ਲਾਇਕ ਇਹ ਗਾਣਾ ਮਗਨੇ ਗਨੇ ਲੱਗਦਾ ਸਾਨੂੰ ਕੋਈ ਪੜੋਸੀ ਪੁੱਛਦਾ ਕਿ ਤੁਹਾਡੇ ਘਰ ਇਦਾਂ ਦੀ ਆਵਾਜ਼ ਕਿ ਤਰ੍ਹਾਂ ਆਉਂਦੀ ਨਾ ਤੇ ਹਿੰਦੀ ਆ ਨਾ ਪੰਜਾਬੀ ਆ ਨਾ ਕੋਸ਼ਾ ਪਹਿਲਾਂ ਤਾਂ ਮੈਂ ਆਪ ਚੰਗ ਹੋ ਜਾਂਦੀ ਫਿਰ ਮੈਨੂੰ ਚੇਤਾ ਹੁੰਦਾ ਕਿ ਇਹ ਰਾਤ ਨੂੰ ਰਿਆਸਲ ਕਰਦੀ ਹੈਗੀ ਆਇਤਨ ਬੇਟੀ ਨਾਮ ਲਉਂਦੇ ਆ ਬੇਟੀ ਜਿਹੜੀ ਗੁਰਸਿਮਰਨ ਕੋਰੀਆ ਹੈ ਜਿਹੜੀ ਪੰਜਾਬੀ ਹਿੰਦੀ ਭਾਸ਼ਾ ਤੇ ਹਰ ਬੰਦਾ ਬੋਲ ਲਿੰਦਾ ਪਰ ਦੱਖਣ ਕੋਰੀਆ ਦੀ ਭਾਸ਼ਾ ਜਿਹੜੀ ਹੈ ਬੇਟੀ ਸਿੱਖੀ ਹੈ ਸਿੱਖੀ ਵੀ ਕਿੱਥੋਂ YouTube ਤੋਂ ਦੇਖ ਕੇ ਆਪਣੀ ਦੱਖਣ ਕੋਰੀਆ ਦੀ ਭਾਸ਼ਾ ਜਿਹੜੀ ਸਿੱਖੀ ਹੈ ਆਪਾਂ ਗੱਲ ਵੀ ਕਰਦੇ ਆਂ ਹਾਂਜੀ ਬੇਟਾ ਕਿੱਥੋਂ ਭਾਸ਼ਾ ਸਿੱਖੀ ਫੋਨ ਤੋਂ ਦੁਵਾਨ ਤੋਂ ਦੇਖ ਦੇਖ ਕੇ ਸਿੱਖੀ ਹੈ ਬੇਟਾ ਕਿੰਨ ਭਾਸ਼ਾ ਇਹ ਸਾਊਥ ਕੋਰੀਆਨ ਹੈ ਹਾਂਜੀ ਕੋਰੀਆ ਨਹੀਂ ਮੈਂ ਬਸ ਫੋਨ ਤੋਂ ਦੇਖ ਕੇ ਹੀ ਸਿੱਖੀ ਇਦਾਂ ਹੀ ਸੀ ਕੋਈ ਕਿਸ ਤਰ੍ਹਾਂ ਨਹੀਂ ਕੋਈ ਤਰ੍ਹਾਂ ਨਹੀਂ ਕਰਦੇ ਜੀ ਇਹ ਬਸ ਸ਼ਾਮ ਦੇ ਟਾਈਮ ਟ੍ਰੈਨਸ਼ਨ ਤੋਂ ਆਗੇ ਇਦਾਂ ਹੀ ਗਾਣੇ ਵਗੈਰਾ ਸੁਣਦੇ ਸੀਗੇ ਤੇ ਫਿਰ ਹੌਲੀ ਹੌਲੀ ਬਸ ਸਿੱਖ ਗਈ ਸੰਦੇ ਸੰਦੇ ਸਿੱਖ ਗਈ ਕੀ ਕੀ ਬੋਲਦੇ ਇਹਦੇ ਚਾਪਾ ਮਤਲਬ ਬੋਲ ਲੈਂਦੇ ਉਹ ਗੱਲ ਸਾਸੇ ਕਲੀਕਦਾ ਹੋਰ ਕੀ ਕੀ ਬੋਲਦੇ ਇੱਕ ਗਾਣਾ ਹੋ ਗਿਆ ਗਾਣਾ ਬੋਲਦੇ ਤੁਸੀਂ ਪਰ ਇਹ ਜੇ ਸਾਰਾ ਜਿਹੜਾ ਸਿੱਖਿਆ YouTube ਤੋਂ ਸਿੱਖਿਆ ਹੈ। ਹਾਂਜੀ ਹਾਂਜੀ YouTube ਤੋਂ ਗਾਣੇ ਸੁਣ-ਸੁਣ ਕੇ ਮਤਲਬ ਇਹਦਾ ਕੈਸਾ ਕਰਦੇ ਆ ਤੇ ਬਾਕੀ ਜਿੱਦਾਂ ਉੱਥੇ ਦੇ ਆਰਟਿਸਟ ਵਗੈਰਾ ਸੀ ਉਹਨਾਂ ਦੇ ਇੰਟਰਵਿਊ ਵਗੈਰਾ ਤੋਂ ਸਿੱਖਿਆ। ਅਮ ਜਿ ਮਾੜਾ-ਮੋਟਾ ਜਿੱਦਾਂ ਆਈਡੀਆ ਵਗੈਰਾ ਹੋ ਗਿਆ ਸੀਗਾ। ਸਾਂਭੇ ਉਹ ਗਾਣੇ ਪਹਾਨੇ ਹੀ ਘਟੇ ਕੋੜੀ ਦੇ। ਹਾਂਜੀ ਹਾਂਜੀ ਮੈਨੂੰ ਪਸੰਦ ਸੀ ਉਹਨਾਂ ਦੀ ਜਿਹੜੀ ਬੀਟ ਵਗੈਰਾ ਸੀਗੀ ਜਾਂ ਫਿਰ ਜੋ ਇਨਸਟਰੂਮੈਂਟਲ ਸੀਗੇ ਜਾਂ ਗਾਣੇ ਦੇ ਮਤਲਬ ਸੀਗੇ ਉਹਨੂੰ ਬਹੁਤ ਵਧੀਆ ਲੱਗਦੇ ਸੀਗੇ। ਨੇ ਕਿ ਵੀ ਬੜਾ ਕੜੇ ਗਾਣੇ ਸਿੱਖਲੇ ਤੁਮ ਕਿਹੜੀ ਭਾਸ਼ਾ ਆ ਵਾਇ ਮੇ ਨਹੀਂ ਨਹੀਂ ਹੋ ਸਕੋ ਖੁਸ਼ ਹੁੰਦੇ ਸੀਗੇ ਮਤਲਬ ਪਹਿਲਾਂ ਤੇ ਉਹ ਸਰਪ੍ਰਾਈਜ਼ ਸੀਗੇ ਫਿਰ ਉਸ ਤੋਂ ਬਾਅਦ ਖੁਸ਼ ਹੁੰਦੇ ਸੀਗੇ ਕਿ ਮਤਲਬ ਚਲ ਵਧੀਆ ਗੱਲਾਂ ਕੁਝ ਅਲੱਗ ਆਇਆ ਫਿਰ ਕਿਉਂਕਿ ਆਮ ਇਸ ਤਰ੍ਹਾਂ ਇਹ ਗਾਣੇ ਕਿਉਂਕਿ ਮੈਂ ਆਪੀ ਗਾਣੇ ਤੋਂ ਹਰ ਬੰਦਾ ਬੋਲ ਦਿੰਦਾ ਪਰ ਇਹ ਇੱਕ ਵੱਖਰੀ ਭਾਸ਼ਾ ਹੈ ਬਕਸੀ ਕੁਲ ਹੈ ਹਾਂਜੀ ਉਹ ਤੇ ਪਹਿਲਾਂ ਤੇ ਜਦੋਂ 2019 ਤੇ ਥੋੜਾ ਬਹੁਤ ਜਿਦਾ ਆਪਾਂ ਸਿੱਖ ਦੇਖਿਆ ਹੀ ਸੀਗਾ ਫਿਰ ਹੌਲੀ ਹੌਲੀ ਕਰਕੇ ਜੇ 2020 ਤੀ ਚਾਕੇ ਬਹੁਤ ਜ਼ਿਆਦਾ ਗਲੋਬਲੀ ਫੇਮਸ ਹੋ ਗਈ ਸੀ ਜਿਹੜੀ ਮਤਲਬ ਜਿਹੜੇ ਆਰਟਿਸਟ ਸੀਗੇ ਸਪੈਸ਼ਲੀ ਬੀਟੀਐਸ ਬਹੁਤ ਫੇਮਸ ਹੋ ਗਏ ਸੀਗੇ ਤੇ ਜ਼ਿਆਦਾਤਰ ਲੋਗ ਉਹਨਾਂ ਨੂੰ ਜਾਣਨ ਵੀ ਲੱਗਦੇ ਸੀਗੇ ਫਿਰ ਉਸ ਤੋਂ ਬਾਅਦ ਇਦਾਂ ਹੀ ਆਪਾਂ ਜਦੇ ਸੁਣਦੇ ਗਏ ਸੁਣਦੇ ਗਏ ਤੇ ਪਰਵਾਹ ਤਾਂ ਕਿੰਨੀ ਸੀ ਉਹਦੀ ਫਿਰ ਥੋੜਾ ਜਿਹਾ ਪਰਵਾਹ ਨਹੀਂ ਕਿ ਇਦਾਂ ਰਹਿ ਵੀ ਬੇਟਾ ਤੂੰ ਪੰਜਾਬੀ ਸਿੱਖਦੀ ਦੀ ਆ ਕੋਰੀਆ ਭਾਸ਼ਾ ਸਿੱਖ ਲਈ ਆ ਕਿ ਜੰਮ ਕਿਸੇ ਬ੍ਰਦਰ ਦਾ ਇਤਿਹਾਸ ਸੀ ਤਨ ਹਾਂਜੀ ਮੇਰੇ ਇੱਕ ਬ੍ਰਦਰ ਆ ਉਨਾਂ ਉਹ ਬਹੁਤ ਐਕਸਾਈਟ ਐਕਸਾਈਟ ਹੋ ਜਾਂਦੇ ਸੀ ਜੇ ਜਦੋਂ ਮਤਲਬ ਜਦੋਂ ਉਹਨਾਂ ਨੇ ਪਹਿਲੀ ਵਾਰ ਮਤਲਬ ਮੈ ਗੌਂਡੀ ਸੀ ਜਦੋਂ ਉਹਨਾਂ ਨੇ ਸੁਣਿਆ ਤਾਂ ਉਹ ਬਹੁਤ ਐਕਸਾਈਟਡ ਹੋ ਗਏ ਸੀ ਕਿ ਉਹ ਉਹਨਾਂ ਨੇ ਫੋਨ ਮਤਲਬ ਵੀਡੀਓ ਬਣਾਉਣ ਲੱਪੇਂਦੇ ਸੀ ਮੇਰੇ ਫਿਰ ਮੈਨੂੰ ਸਪੈਸ਼ਲੀ ਉਹਨਾਂ ਨੇ ਮਾਈਕ ਲੈ ਕੇ ਦਿੱਤਾ ਸੀ ਕਿ ਤੂੰ ਇਹਦੇ ਵਿੱਚ ਗਾਈਂਗੀ ਮਤਲਬ ਫਿਰ ਉਹ ਵੀਡੀਓ ਵਗੈਰਾ ਬਣਾਉਂਦੇ ਸੀਗੇ ਤਾਂ ਕਦੀ ਆਪਣੇ ਸਟੇਟਸ ਤੇ ਲਗਾ ਲਈ ਕਦੀ ਆਪਣੇ ਕੋ ਮਤਲਬ ਇਦਾਂ ਵੀਡੀਓ ਵਗੈਰਾ ਰੱਖ ਲੈਂਦੇ ਇੱਕ ਸਕੂਲ ਚ ਵੀ ਪਾਰਟ ਸੁਣਾਇਆ ਕਿਸ ਨੂੰ ਕਹਣਾ ਕਿ ਤੁਸੀਂ ਸਕੂਲ ਦਾ ਪਾਰਟੀ ਦੀ ਸਕੂਲ ਚ ਕੋਈ ਪ੍ਰੋਗਰਾਮ ਹੁੰਦਾ ਉੱਥੇ ਵੀ ਕਦੀ ਭਾਗ ਲਿਆ ਹੈ ਹਾਂਜੀ ਪਰ ਕੋਰੀਅਨ ਦਾ ਸਪੈਸੀਫਿਕ ਕਿੰਨੀ ਕਹਿ ਸਕਦੇ ਕੋਰੀਅਨ ਚ ਮੈਂ ਇੱਕ ਵਾਰ ਕਲਾਸ ਚ ਗਿਆ ਸੀਗਾ ਬਸ ਉਧਰ ਸਕੂਲ ਚ ਛੋਟੇ ਹੁੰਦੇ ਆ ਵੀ ਗੋਂਦੇ ਰਹਿਆ ਪਰ ਹਿੰਦੀ ਪੰਜਾਬੀ ਇੰਗਲਿਸ਼ ਬਸ ਹਿੰਦੀ ਪੰਜਾਬੀ ਚ ਸਪੈਸ਼ਲੀ ਪਤਾ ਲੱਗਾ ਵੀ ਤੁਸੀਂ ਰਾਤ ਨੂੰ ਵੀ ਕਿਸੇ ਵੇਲੇ ਉੱਠ ਕੇ ਤੇ ਗਾਉਣ ਲੱਪੈਂਦੇ ਹੋ ਸਹੀ ਗੱਲ ਹੈ ਉਹ ਤੇ ਇਦਾਂ ਸੀਗਾ ਕਿ ਜਿੱਥੇ ਮੈਂ ਪਹਿਲਾਂ ਰਹਿੰਦੀ ਸੀਗੀ ਉੱਤੇ ਹਰਮੋਨੀਅਮ ਪਿਆ ਸੀਗਾ ਤੇ ਮੈਨੂੰ ਕਾਫੀ ਸ਼ੌਂਕ ਸੀਗਾ ਤੇ ਮੈਂ ਉੱਤੇ ਜਾ ਕੇ ਵਜਾਉਣ ਲੱਪਿੰਦੀ ਸੀਗੀ 12 12 ਵਜੇ ਤੱਕ ਮਤਲਬ ਇਦਾਂ ਮੈਂ ਉੱਤੇ ਹੀ ਰਹਿੰਦੀ ਸੀਗੀ ਉੱਪਰ ਵਾਲੇ ਫਲੋਰ ਤੇ ਫਿਰ ਮੈਂ ਥੱਕ ਕਰਕੇ ਜਲਾਉਂਦਾ ਸੀ ਤੇ ਮੈਂ ਥੱਲੇ ਰਿੰਦਾ ਫਿਰ ਮੈਂ ਥੱਲੇ ਹੁੰਦੀ ਸੀ ਨਹੀਂ ਤੇ ਮੈਂ ਉੱਤੇ ਹੀ ਰਹਿਣਾ ਹੁੰਦਾ ਸੀਗਾ ਰਾਤ ਤੱਕ ਪੂਰਾ ਹਾਂਜੀ ਬਟਾ ਫਿਰ ਜਿਹੜੀ ਜਿਹੜੀ ਭਾਸ਼ਾ ਬੋਲਦੇ ਉਹਦੀ ਕੋਰੀਆ ਭਾਸ਼ਾ ਇਹਦੇ ਨਾਲ ਪੰਜਾਬੀ ਚ ਲੈਂਗੁਏਜ ਵੀ ਕਰ ਲੈਂਦੇ ਤੁਸੀਂ ਉਹਦੀ ਹਾਂਜੀ ਉਹ ਥੋੜਾ ਜਿਹਾ ਆਈਡੀਆ ਆ ਆਈਡੀਆ ਹੋ ਜਾਂਦਾ ਕਿ ਵੀ ਗੱਲ ਕੋਈ ਦੇ ਕਿ ਨਹੀਂ ਹੁੰਦੀ। ਤੁਸੀਂ ਪੁੱਛਣਾ ਪੁੱਛ ਤੇ ਦੇਖਿਆ ਹੋਏਗਾ ਮੈਂ ਤੁਹਾਨੂੰ ਥੋੜਾ ਜਿਹਾ ਦੇਵਾਂ ਕਿ ਵੀ ਇਹ ਕੀ ਹੁੰਦਾ। ਅ ਪੜਾਈ ਚ ਤੇ ਮਤਲਬ ਜੋ ਪੈਂਡੈਮਿਕ ਹੋਇਆ ਸੀਗਾ ਉਦੋਂ ਉਸ ਉਸ ਟਾਈਮ ਤੇ ਬਹੁਤ ਜ਼ਿਆਦਾ ਮਤਲਬ ਉਸ ਬਾਰੇ ਦੇਖਿਆ ਸੀ ਆਪਾਂ। ਰਣਗਵਾਰ ਤੇ ਕਹਿੰਦੇ ਹੋਣਗੇ ਨਾ ਵੀ ਇਹ ਬੇਟਾ ਆਈਡੀ ਭਾਸ਼ਾ ਵਾਲਾ ਕੀ ਬੋਲਦੀ ਹੈ? ਮੰਮੀ ਪਾਪਾ ਨੂੰ ਤਾਂ ਕਹਿੰਦੇ ਹੋਣਗੇ ਨਾ ਬੇਟੀ ਇਹ ਕਿਹੜੀ ਭਾਸ਼ਾ ਬੋਲਦੀ ਹੈ? ਹਾਂਜੀ ਮੰਮੀ ਨੂੰ ਇੱਕ ਦੋ ਵਾਰ ਮਤਲਬ ਇੱਕ ਦੋ ਵਾਰੀ ਮਤਲਬ ਕਿਆ ਸੀਗਾ ਦੂਰ ਗਵੰਡੀਆਂ ਨਹੀਂ ਇੱਕ ਵਾਰ ਮੇਰੀ ਕਾਰਦਿਆਨ ਨੂੰ ਵੀ ਸ਼ਿਕਾਇਤ ਆਈ ਸੀ ਕਿ ਅਪਾਰਾ ਨੂੰ ਸੋਣਾ ਹੁੰਦਾ ਤੇ ਤੁਸੀਂ ਇਦਾਂ ਲੈ ਸ਼ੋਰ ਰੰਦਾ ਫਿਰ ਉਹ ਦਵਾਰ ਮੈਂ ਅੰਦਰ ਹੀ ਮਤਲਬ ਆਪਣਾ ਕਰਨ ਲੱਗੀ ਸੀ ਗੀਦਾ ਗਣ ਵਗੈਰਾ ਕਿੰਨੇ ਬ੍ਰਦਰ ਨੇ ਤੁਹਾਨੂੰ ਮਾਈਕ ਵੀ ਲੈ ਕੇ ਦਿੱਤਾ ਹੈ ਵੀ ਇਹ ਮਾਈਕ ਦੇ ਨਾਲ ਬੋਲ ਜਿਹੜਾ ਹਾਂਜੀ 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 ਮਾਈਕ ਤੇ ਮਤਲਬ ਮੇ ਕੋਲ ਦੋ ਮਾਈਕ ਸੀਗੇ ਇੱਕ ਤਾਂ ਟੁੱਟ ਗਿਆ ਫਿਰ ਉਸ ਤੋਂ ਬਾਅਦ ਦੂਜਾ ਵੀ ਕਾਫੀ ਪੁਰਾਣਾ ਹੋ ਗਿਆ ਉਹ ਵੀ ਤੇ ਉਹ ਮਤਲਬ ਇਹੀ ਉਹ ਹਮੇਸ਼ਾ ਜਿੱਦੜੀ ਰਿਪਲੇਸ ਕਰਦੇ ਰਹਿੰਦੇ ਸੀਗੇ ਕਦੀ ਮਾਈਕ ਲੈ ਫੇ ਮੈਨੂੰ ਕਹਿੰਦੇ ਮਤਲਬ ਇਹ ਵੀ ਸੀਗਾ ਕਿ ਉਹਨਾਂ ਨੂੰ ਇਹ ਸੀਗਾ ਕਿ ਉਹ ਮੈਨੂੰ ਇੱਕ ਜਿਹੜਾ ਦੂਜਾ ਮਾਈਕ ਹੁੰਦਾ ਸਟੂਡੀਓ ਮਾਈਕ ਵਗੈਰਾ ਐਂਪਲੀਫਾਈ ਵਗੈਰਾ ਉਹ ਵੀ ਕਹਿੰਦੇ ਸੀ ਮੈਂ ਤੈਨੂੰ ਲੈ ਕੇ ਦਊਂਗਾ ਪਰ ਫਿਰ ਹਜੇ ਪੜਾਈ ਦੇ ਕਰਕੇ ਥੋੜਾ ਹੋ ਨਹੀਂ ਪਾਇਆ ਉਸ ਪੋਸਟ ਜਗ੍ਹਾ ਦਾ ਬੀਡਾ ਬੰਨਾ ਕੀ ਤੂੰ ਮੈਂ ਹਜੇ ਤੇ ਆਪਣੇ ਜਿਹੜਾ profession ਆ ਮੇਰਾ ਜਿਸ 'ਚ ਮੈਂ ਕਰ ਪੜਦੀ ਪਈ ਆ ਉਸ ਮੈਂ ਮਾਸਟਰਸ ਕਰਕੇ ਮਤਲਬ ਪੂਰਾ ਅੱਛੇ ਤਰੀਕੇ ਨਾਲ ਪ੍ਰੋਫੈਸ਼ਨਲ ਹੋਣਾ ਚਾਹੁੰਦੀ ਆ ਉਸ ਫੀਲਡ ਦੇ ਵਿੱਚ ਤੇ ਉਸ ਤੋਂ ਬਾਅਦ ਅਗਰ ਕਿਹਾ ਜਾਵੇ ਤੇ ਸੋਸ਼ਲ ਮੀਡੀਆ ਤੇ ਮਾੜਾ ਮੋਟਾ ਜਾਂ ਸਿੰਗਿੰਗ ਦਾ ਐਜ਼ ਅ ਹੋਬੀ ਰੱਖਣੀ ਆ ਸਿੰਗਿੰਗ ਵੀ ਸੁਪਨਾ ਉਸ ਤਰ੍ਹਾਂ ਡਾਕਟਰ ਬਣਨ ਦਾ ਆ ਠੀਕ ਐ ਨਹੀਂ ਮਤਲਬ ਸਪੈਸੀਫਿਕਲੀ ਮੈਨੂੰ ਇਹ ਸੀਗਾ ਕਿ ਮੈਂ ਕਿਸੇ 뮤직 ਦੀ ਫੀਲਡ 'ਤੇ ਜਾਵਾਂ ਜਿੱਦਾਂ ਪ੍ਰੋਡਕਸ਼ਨ ਵਗੈਰਾ ਜਾਂ ਫਿਰ ਇਦਾਂ ਹੁੰਦਾ ਮਾੜਾ ਮੋਟਾ ਮਤਲਬ ਪ੍ਰੋਡਕਸ਼ਨ ਵਗੈਰਾ ਜਾਂ ਫਿਰ ਇਨਸਟਰੂਮੈਂਟਲ ਵੱਖਰੇ ਵੱਖਰੇ ਮੈਨੂੰ ਬਹੁਤ ਮਤਲਬ ਵਧੀਆ ਲੱਗਦਾ ਉਹ ਇਹੀ ਸੀਗਾ ਤੇ ਹੁਣ ਮੈਨੂੰ ਇਹ ਵੀ ਹੈ ਕਿ ਆਪਣੀ ਪੜਾਈ ਕੰਪਲੀਟ ਕਰਕੇ ਮੈਂ ਜ਼ਿਆਦਾ ਧਿਆਨ ਇਧਰ ਵਾਲ ਦਵਾਂਗੀ ਹਾਂਜੀ ਉਹ ਗੱਲ ਵੀ ਕਰਦੇ ਆ ਇਹਨਾਂ ਦੀ ਮਮਾ ਦੇ ਨਾਲ ਹਾਂਜੀ ਪਹਿੰਜ ਕੀ ਨਾਮ ਤੁਹਾਡਾ ਕਮਲਜੀਤ ਕੌਰ ਜੀ ਮੇਰਾ ਨਾਮ ਪਹਿਲੀ ਬੇਟੀ ਪੰਜਾਬੀ ਹੀ ਜਨਮ ਤੋਂ ਜਦੋਂ ਕਛੂ ਕੋਰੀਆ ਦੀ ਭਾਸ਼ਾ ਸਿੱਖੀ ਸੀ ਨਹੀਂ ਨਾ ਫਾਰਾ ਨਾ ਹੈ ਸਾਨੂੰ ਕੋਈ ਪੜੋਸੀ ਪੁੱਛਦਾ ਕਿ ਤੁਹਾਡੇ ਘਰ ਇਦਾਂ ਦੀ ਆਵਾਜ਼ ਕਿੱਤਰਾ ਆਉਂਦੀ ਨਾ ਤੇ ਹਿੰਦੀ ਆ ਨਾ ਪੰਜਾਬੀ ਆ ਨਾ ਕੋਸ਼ਾ ਪਹਿਲਾਂ ਤਾਂ ਮੈਂ ਆਪ ਚੰਬੇ ਹੋ ਜਾਨੀ ਫਿਰ ਮੈਨੂੰ ਚੇਤਾ ਆਉਂਦਾ ਕਿ ਇਹ ਰਾਤ ਨੂੰ ਰੈਸਲ ਕਰਦੀ ਹੈਗੀ ਰੈਸਲ ਕਰਦੀ ਹੈਗੀ ਰਾਤ ਕਾਤ ਕੋਈ ਬੋਲਦਾ ਕੋਈ ਨਾ ਨਾ ਬਿਲਕੁਲ ਨਹੀਂ ਕਾਤ ਕੀ ਕਰਦੇ ਨੇ ਡਾਕਟਰ ਹੈਗੇ ਇਹ ਪ੍ਰਭਾਸ਼ਾ ਕਿਸ ਤਰ੍ਹਾਂ ਦੀ ਇਹ ਆਪਣੇ ਫਰੈਂਡਸ ਨਾਲ ਹੀ ਲੱਗੀ ਰਹਿੰਦੀ ਜਦੋਂ ਮਰਜ਼ੀ ਦਿੱਲੀ ਹੈਗੀਆਂ ਇਹ ਤੈਨੂੰ ਫਰਾਂਨਾ ਹੈ ਮਮਾ ਦਾ ਟੀਚਰ ਆ ਗਿਆ ਮਿਊਜ਼ਿਕ ਦਾ ਦਿੱਲੀ ਤੇ ਉਹ ਉਹ ਕੋ ਸਿੱਖਣਾ ਚਾਹੁੰਦੀ ਹਮਸ਼ਾਹੀ ਤੇ ਕਰਦੀ ਵੀ ਪ੍ਰੈਕਟਿਸ ਉੱਤੇ ਜਾਏ 2 2 3 3 ਘੰਟੇ 11 12 1 ਵਜੇ ਤੱਕ ਉੱਤਰ ਲੱਗੀ ਰਹਿੰਦੀ ਹਦੋਂ ਜਾਨਾ ਦਿੱਲੀ ਇਹ ਦੇਖਿਆ ਵੀ ਬੇਟੀ ਨੂੰ ਬੇਟੀ ਨੇ ਜਿਹੜਾ ਪੰਜਾਬੀ ਤੇ ਸਿੱਖੀ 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 ਪੰਜਾਬੀ ਹਿੰਦੀ ਸਿੱਖੀ ਪਰ ਦੱਖਣ ਕੋਰੀਆ ਦਾ ਸੌਂਗ ਵੀ ਗਾਉਂਦੀ ਹੈ ਜਿਹੜਾ ਪੂਰਾ ਇਹ ਦੱਖਣ ਕੋਰੀਆ ਦੀ ਭਾਸ਼ਾ ਚ ਬੋਲਦੀ ਹੈ ਮਾ ਫਟਾਲਾ ਤੋਂ ਵਿੱਕੀ ਮਲਕ